ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਸਮਿਆਂ ਤੋਂ ਲੈ ਕੇ ਜਿੰਨੀਆਂ ਵੀ ਸਰਕਾਰਾਂ ਦਿੱਲੀ ਤਖਤ ਤੇ ਬੈਠੀਆਂ ਨੇ, ਉਹਨਾਂ ਨੇ ਮਜ਼ਦੂਰਾਂ ਤੇ, ਕਿਸਾਨਾਂ ਤੇ ਅਤੇ ਆਮ ਜਨਤਾ ਉੱਤੇ ਬੜਾ ਜ਼ੁਲਮ ਕੀਤਾ ਹੈ। ਅੱਜ ਵੀ ਉਸੇ ਪੁਰਾਣੀ ਰੀਤ ਨੂੰ ਮੁੱਖ ਰੱਖਦਿਆਂ ਹੋਇਆਂ ਜਦੋਂ ਬਾਜ਼ਾਰਾਂ ਵਿੱਚ ਨਿਕਲਦੇ ਆਂ, ਸ਼ਹਿਰਾਂ ਦੇ ਵਿੱਚ ਵੱਡੀਆਂ ਰੋਡਾਂ ਤੇ ਜਾਂਦੇ ਆਂ, ਲੋਕ ਸਰਕਾਰਾਂ ਦੇ ਸਤਾਏ ਹੋਏ ਥਾਂ ਥਾਂ ਤੇ ਧਰਨੇ ਲਾਈ ਬੈਠੇ ਨੇ। ਸਾਧ ਸੰਗਤ, ਇਹਨਾਂ ਦੁੱਖਾਂ ਨੂੰ ਦੇਖ ਕੇ ਭਾਈ ਸਾਹਿਬ ਭਾਈ ਟਹਿਲ ਸਿੰਘ ਵਾਰਨ ਵਾਲੇ ਨੇ ਇੱਕ ਕਵਿਤਾ ਲਿਖੀ ਹੈ, ਜਿਸ ਨੂੰ ਪੇਸ਼ ਕਰ ਰਹੇ ਨੇ ਭਾਈ ਸਾਹਿਬ ਭਾਈ sukhdev singh gobindpura, ਦਾਸ ਮਹਿੰਦਰ ਸਿੰਘ ਦਰਗਾਹਪੁਰ। ਇਉਂ ਸਰਵਣ ਕਰੋ ਜੀ।
ਹੋਈ ਅੱਜ ਝੰਡਾ ਝੂਲ ਰਿਹਾ ਦਿੱਲੀਏ ਹੈ ਜੋ ਤੇਰੇ ਨਾਂ ਦਾ, ਸੁਣ ਦਰਦ ਗਰੀਬਾਂ ਦਾ, ਤੈਨੂੰ ਤਰਸ ਕਿਉਂ ਨਹੀਂ ਆਉਂਦਾ? ਸੁਣ ਦਰਦ ਗਰੀਬਾਂ ਦਾ, ਤੈਨੂੰ ਤਰਸ ਕਿਉਂ ਨਹੀਂ ਆਉਂਦਾ?
ਹਰ ਕੋਈ ਸੋਚ ਰਿਹਾ ਹੈ, ਕਦ ਇਹ ਦਿਨ ਆਵਣਗੇ ਅੱਛੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ।
ਥਾਂ ਥਾਂ ਤੇ ਧਰਨੇ ਨੇ, ਥਾਂ ਥਾਂ ਚੱਲਦੀਆਂ ਨੇ ਹੜਤਾਲਾਂ, ਕੀ ਦੁੱਖ ਕਿਸੇ ਨੂੰ ਆ, ਕਿਉਂ ਨਾ ਕਰਦੀ ਤੂੰ ਪੜਤਾਲਾਂ? ਕੀ ਦੁੱਖ ਕਿਸੇ ਨੂੰ ਆ, ਕਿਉਂ ਨਾ ਕਰਦੀ ਤੂੰ ਪੜਤਾਲਾਂ?
ਹੋ ਤੇਰੀ ਸਿਖਦਾਈ ਦੇ, ਤੇਰੀ ਸਿਖਤਾਈ ਦੇ ਥਾਂ ਥਾਂ ਰਹਿਣ ਸ਼ਿਕੰਜੇ ਕੱਸੇ। ਸੁਣ ਹੁਕਮਰਾਨ ਦਿੱਲੀਏ, ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ।
ਤੂੰ ਬਣੀ ਅਮੀਰਾਂ ਦੀ ਮਦਦ ਰਹੇ ਉਹਨਾਂ ਦੀ ਕਰਦੀ ਹੈ, ਨਾਲ ਗਰੀਬਾਂ ਦੇ ਤੈਨੂੰ ਜਰਾ ਨਹੀਂ ਹਮਦਰਦੀ ਹੈ, ਨਾਲ ਗਰੀਬਾਂ ਦੇ ਤੈਨੂੰ ਭੋਰਾ ਨਾ ਹਮਦਰਦੀ।
ਉਹ ਨਾ ਜਾਨ ਛਡਾ ਸਕਦੇ ਜਿਹੜੇ ਵਿੱਚ ਜਾਲ ਦੇ ਫਸੇ, ਤੇਰੇ ਵਿੱਚ ਜਾਲ ਦੇ ਫਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ।
ਹੋ ਵਿੱਚ ਦੇਸ ਵਿਦੇਸਾਂ ਦੇ, ਹੋ ਵਿੱਚ ਦੇਸ ਵਿਦੇਸਾਂ ਦੇ ਖਬਰਾਂ ਪਹੁੰਚ ਗਈਆਂ ਨੇ ਦੂਰ, ਸੜਕਾਂ ਤੇ ਜਾ ਉਤਰੇ ਬਾਹੀ ਕਾਰਜ ਤੇ ਮਜ਼ਦੂਰ, ਸੜਕਾਂ ਤੇ ਜਾ ਉਤਰੇ ਬਾਹੀ ਕਾਰਜ ਤੇ ਮਜ਼ਦੂਰ।
ਉਹ ਮਰ ਬਹੁਤ ਕਿਸਾਨ ਗਏ, ਫਾਹੇ ਲੈ ਪਾ ਕੇ ਗਲ ਰੱਸੇ।
ਹਾਂ।
ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ।
ਹਰ ਇੱਕ ਨੂੰ ਮਾਰ ਗਈ ਆ ਕੇ ਤੱਕ ਲੈ ਬੇਰੁਜ਼ਗਾਰੀ। ਹਰ ਇੱਕ ਨੂੰ ਮਾਰ ਗਈ ਆ ਕੇ ਤੱਕ ਲੈ ਬੇਰੁਜ਼ਗਾਰੀ। ਆ ਦਿਨੋਂ ਦਿਨ ਬੰਦਦੀ ਆ ਸਿਰ ਤੇ ਪੰਡ ਕਰਜ਼ੇ ਦੀ ਭਾਰੀ। ਆ ਦਿਨੋਂ ਦਿਨ ਵੱਧਦੀ ਆ ਸਿਰ ਤੇ ਪੰਡ ਕਰਜ਼ੇ ਦੀ ਭਾਰੀ।
ਉਹ ਤੱਕ ਰੋਂਦੀ ਦੁਨੀਆ ਨੂੰ, ਤੱਕ ਰੋਂਦੀ ਦੁਨੀਆ ਨੂੰ, ਤੇਰੀ ਰੂਹ ਕਿਸ ਤਰ੍ਹਾਂ ਹੱਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ।
ਹੋ ਪੁੱਤ ਗੱਭਰੂ ਮਾਵਾਂ ਦੇ ਹੋ ਕੇ ਦੁਖੀ ਨਸ਼ੇ ਵਿੱਚ ਪੈ ਗਏ, ਹੋ ਦੁਖੀ ਨਸ਼ੇ ਵਿੱਚ ਪੈ ਗਏ। ਲਾ ਟੀਕੇ ਨਸ਼ਿਆਂ ਦੇ ਮਾਪਿਆਂ ਨੂੰ ਅਲਵਿਦਾ ਕਹਿ ਗਏ। ਲਾ ਟੀਕੇ ਨਸ਼ਿਆਂ ਦੇ ਮਾਪਿਆਂ ਨੂੰ ਅਲਵਿਦਾ ਕਹਿ ਗਏ।
ਹੈ ਕੀ ਕੀ ਬੀਤ ਰਹੀ, ਹੈ ਕੀ ਕੀ ਬੀਤ ਰਹੀ, ਸਾਤੋਂ ਦੁੱਖ ਜਾਣ ਨਾ ਦੱਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ।
ਹੈ ਦੁਖੀ ਦੇਸ ਤੇਰਾ, ਤੂੰ ਤਾਂ ਲੈਂਦੀ ਸੁਰਗ ਨਜ਼ਾਰੇ, ਲੈਂਦੀ ਸੁਰਗ ਨਜ਼ਾਰੇ। ਹੈ ਦੁਖੀ ਦੇਸ ਤੇਰਾ, ਤੂੰ ਤਾਂ ਲੈਂਦੀ ਸੁਰਗ ਨਜ਼ਾਰੇ। ਤੁਰ ਗਏ ਵਿਦੇਸਾਂ ਨੂੰ ਧੀ ਪੁੱਤ ਬਹੁਤ ਦੁੱਖਾਂ ਦੇ ਮਾਰੇ। ਤੁਰ ਗਏ ਵਿਦੇਸਾਂ ਨੂੰ ਧੀ ਪੁੱਤ ਬਹੁਤ ਦੁੱਖਾਂ ਦੇ ਮਾਰੇ।
ਹੈ ਕੀ ਕੀ ਬੀਤ ਰਹੀ, ਸਾਤੋਂ ਦੁੱਖ ਜਾਣ ਨਾ ਦੱਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ।
ਹੁਣ ਔਖਾ ਹੋ ਗਿਆ ਹੈ ਟੱਪਣਾ ਡਾਂਗਾ ਵਿੱਚ ਪਰਵਾਰਾਂ। ਤੂੰ ਬੁੱਲੇ ਲੁੱਟ ਰਹੀ ਬਾਰਨਾ ਟਹਿਲ ਭਜਾ ਕੇ ਕਾਰਾਂ। ਤੂੰ ਬੁੱਲੇ ਲੁੱਟ ਰਹੀ ਬਾਰਨਾ ਟਹਿਲ ਭਜਾ ਕੇ ਕਾਰਾਂ।
ਮਹਿੰਦਰ ਸੁਖਦੇਵ ਦੋਵੇਂ, ਮਹਿੰਦਰ ਸੁਖਦੇਵ ਦੋਵੇਂ, ਇਹ ਵੀ ਫਿਰਨ ਵਿਚਾਰੇ ਨੱਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ। ਸੁਣ ਹੁਕਮਰਾਨ ਦਿੱਲੀਏ, ਤੇਰਾ ਦੇਸ਼ ਦੁੱਖਾਂ ਵਿੱਚ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।